ਪਰ ਸਫਾਈ ਨੂੰ ਜੇ ਦੇਖਣਾ ਹੋਵੇ,
ਹਾਂ, ਇਹ ਬਾਲ ਪੁੱਟੀ ਭਰ ਭਰੀ ਜਾਂਦੀ ਹੈ ਜੀ ਇਦਾਂ, ਕੋਈ ਲੀਕਿੰਗ ਲੂਕਿੰਗ ਨਹੀਂ ਹੈਗੀ, ਤਾਂ ਮੋਮੀ ਕਾਗਜ਼ ਪਾ ਕੇ ਉੱਤੇ ਮਿੱਟੀ ਪੈ ਜਾਂਦੀ ਹੁੰਦੀ ਹੈ।
ਹਾਂ ਹੂੰ
ਟੁੱਟ ਟੁੱਟ ਟੁੱਟਣ ਵਾਲਾ ਤਾਂ ਇਹਦਾ ਵਰਕਾ ਹੀ
ਉਧਰ ਵੀ ਆ, ਤੂੰ ਵੀ ਹੋ ਜਾ ਬਾਈ,
ਆ ਜਾ, ਤੂੰ ਵੀ ਆ ਜਾ।
ਪਾੜ ਦੋ ਜੀ।
ਤੂੰ ਵੀ ਚੱਲ।
ਇਹ
ਸੱਜਣੋ, ਗੱਲ ਇਉਂ ਆ ਵੀ ਤੁਸੀਂ ਨਾ ਇਹ ਵੀਡੀਓ ਨੂੰ ਸ਼ੇਅਰ ਪਤਾ ਕਿਉਂ ਕਰਨਾ ਆ? ਮੁੰਡਾ ਮੇਰੇ ਨਾਲ ਜਸਵੀਰ ਹੈ। ਇਹਨਾਂ ਨੇ ਨਾ ਯਾਰ ਘਰ ਨਹੀਂ ਚਲਾਏ, ਇਹਨਾਂ ਨੇ ਚੁੱਲ੍ਹੇ ਨਹੀਂ ਚਲਾਏ, ਇਹਨਾਂ ਨੇ ਪੰਜਾਬ ਚਲਾਇਆ, ਇਹਨਾਂ ਨੇ ਪੰਜਾਬ ਬਚਾਇਆ। ਇਹ ਲੋਕਾਂ ਨੇ ਇਹ ਲੋਕਾਂ ਨੇ ਲੋਕਾਂ ਨੂੰ ਉਮੀਦ ਦਿੱਤੀ ਆ ਵੀ ਜੇ ਕੋਈ ਹਿੰਮਤੀ ਬੰਦਾ ਹੋਵੇ ਤਾਂ ਕੱਲਾ ਘਰ ਨਹੀਂ ਕਮਾ ਕੇ ਖਾ ਸਕਦਾ, ਸੌ ਘਰ ਨੂੰ ਹੋਰ ਵੀ ਰੋਟੀ ਦੇ ਸਕਦਾ। ਆ ਮੁੰਡੇ ਨੇ ਨਿੱਕਾ ਜਿਹਾ ਕੰਮ ਕੀਤਾ ਸੀ, ਦਿਨਾਂ ਦੀ ਗੱਲ ਆ, ਬੜਬਰ ਦੇ ਵਿੱਚ ਸਾਰੇ ਦੇਖਣ ਵਾਲੇ ਸਭ ਜਾਣਦੇ ਆ। ਛੋਟੇ ਜਿਹੇ ਥਾਂ ਤੋਂ ਕੰਮ ਸ਼ੁਰੂ ਕੀਤਾ ਸੀ, ਅੱਜ ਤੁਸੀਂ ਦੇਖੋ ਕਿੱਡੀ ਵੱਡੀ ਫੈਕਟਰੀ ਦਾ ਮਾਲਕ ਆ। ਅੱਜ ਇਹਦੀਆਂ ਪਾਈਪਾਂ ਬਣਾਈਆਂ ਨਾ, ਇਸ ਮੁੰਡੇ ਦੀਆਂ ਪਾਈਪਾਂ ਬਣਾਈਆਂ ਸਰਕਾਰੀ ਪ੍ਰੋਜੈਕਟਾਂ ਦੇ ਵਿੱਚ ਲੱਗਦੀਆਂ, I S I ਮਾਰਕੇ ਨਾਲ ਕੰਮ ਕਰਦਾ। ਬਾਈ, ਕਿੰਨਾ ਕੁ ਚਿਰ ਹੋ ਗਿਆ ਕੰਮ ਸ਼ੁਰੂ ਕੀਤੇ ਨੂੰ ਆਪਣੇ ਨੂੰ?
ਪਾਈਪਾਂ ਦਾ ਹੋ ਗਿਆ ਜੀ ਦੋ ਸਾਲ, ਸਲੈਬਾਂ ਦਾ ਹੋ ਗਿਆ ਸੋਲਾਂ ਸਾਲ ਜੀ।
ਸੋਲਾਂ ਸਾਲ ਹੋ ਗਏ ਸਲੈਬਾਂ ਦਾ। ਸੋਲਾਂ ਸਾਲਾਂ ਦੇ ਵਿੱਚ ਆਹ ਜਿਹੜੀ ਸਲੈਬ ਆ ਨਾ, ਆਹ ਸਲੈਬ, ਇਹ ਸਲੈਬ ਇਹਦੀ ਚਾਲੀ ਚਾਲੀ ਕਿਲੋਮੀਟਰ ਤੋਂ ਲੋਕ ਲੈਣ ਆਉਂਦੇ। ਇਹੋ ਜਿਹੀ ਚ ਖਾਸ ਗੱਲ ਕੀ ਆ, ਟਰਾਲੀ ਵਾਲੇ ਲੱਦ ਕੇ ਲੈ ਕੇ ਗਏ ਆ?
ਖਾਸ ਆਪਾਂ ਵਾਈਬ੍ਰੇਟਰ ਤੇ ਬਣਾਉਣੇ ਆ ਜੀ, ਤੇ ਆਮ ਬਣਾਉਂਦੇ ਆ ਥੱਲੇ ਹੱਥੀਂ ਪੱਥ ਕੇ, ਆਪਾਂ ਸਾਰੇ ਵਾਈਬ੍ਰੇਟਰ ਤੇ ਬਣਾਉਣੇ ਆ ਦੋ ਹਜ਼ਾਰ ਸੋਲਾਂ ਤੋਂ।
ਜੀ ਹਾਂ।
ਉਦੋਂ ਪਹਿਲਾਂ ਆਪਾਂ ਹੱਥੀਂ ਬਣਾਉਂਦੇ ਸੀ, ਦੋ ਹਜ਼ਾਰ ਸੋਲਾਂ ਤੋਂ ਬਾਅਦ ਦਸ ਸਾਲ ਹੋ ਗਏ ਆਪਾਂ ਵਾਈਬ੍ਰੇਟਰ ਤੇ ਬਣਾਉਣੇ।
ਅੱਛਾ, ਮੋਢੋਂ ਹੂੰ ਇਹ ਪੈਂਦੀ ਛੱਤਾਂ ਤੇ,
ਇਹ ਸੱਤਾਂ ਦੀ ਪੈਂਦੀ ਹੈ ਜੀ
ਛੱਤਾਂ ਤੇ ਪੈਂਦੀ, ਛੱਤ ਰਹਿੰਦੀ ਠੰਡੀ।
ਠੰਡੀ। ਹਾਂ, ਲੈਂਟਰ ਨਾਲੋਂ ਅੱਧਾ ਖਰਚਾ ਜੀ।
ਇਹ ਸਾਰੇ ਇੱਕੋ ਹੀ ਸਾਈਜ਼ ਆ ਜਸਵੀਰ ਆਪਣੇ ਕੋਲੇ ਕਿ ਫਰਕ ਆ?
ਨਾ, ਅੱਡੋ ਅੱਡੀ ਨੇ ਜੀ, ਤਿੰਨ ਫੁੱਟ, ਸਾਢੇ ਤਿੰਨ, ਚਾਰ, ਸਵਾ ਚਾਰ, ਸਾਢੇ ਚਾਰ ਜੀ।
ਅੱਛਾ, ਗਾਡਰ ਦੇ ਹਿਸਾਬ ਨਾਲ, ਹੌਲੇ ਭਾਰੇ ਨਾਲ, ਛੱਤ ਦੇ ਹਿਸਾਬ ਨਾਲ, ਅਗਲੇ ਦੇ ਹਿਸਾਬ ਨਾਲ ਕਿੰਨਾ?
ਹਾਂਜੀ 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 ਹਾਂਜੀ।
ਤਿੰਨ ਫੁੱਟ ਤੋਂ ਸ਼ੁਰੂ ਹੋ ਜਾਂਦਾ। ਹੂੰ ਇਹ ਪੈਂਦਾ ਇਹਦੇ ਥੱਲੇ ਗਾਡਰ ਹੀ ਆ ਕਿ ਚੈਨਰ ਪੈ ਜਾਂਦੇ ਆ?
ਗਾਡਰੀ ਨਾ ਨਾ ਗਾਡਰੀ ਪਊਗੀ ਜੀ, ਆਮ ਟਾਇਲ ਵਾਲੇ ਵਾਲੀ।
ਟਾਇਲ ਵਾਲੇ ਵਾਲੀ ਗਾਡਰ ਪੈ ਜਾਂਦੀ ਆ।
ਹਾਂ, ਹੂੰ ਹੂੰ
ਪਰ ਛੱਤ ਆ ਜਿਹੜੀ, ਉਹ ਤੁਸੀਂ ਕਹਿ ਲਓ ਵੀ ਆਪਾਂ ਐਂ ਕਹਿ ਲਈਏ ਬਈ ਬਸ ਪਾ ਲਈ ਤੇ ਛੱਤ ਪੈ ਗਈ।
ਤੇ ਪੈ ਗਈ, ਹਾਂ, ਕੰਮ ਨਿਬੜ ਗਿਆ ਜਦੋਂ ਪੈ ਗਈ ਸਾਤੀ ਬਸ।
ਤੇ ਆ ਆ ਗਿਆ ਸਾਡੇ ਬਹੁਤ ਸਤਿਕਾਰਯੋਗ ਚਾਚਾ ਜੀ, ਤੇ ਚਾਚਾ ਜੀ ਦਾ ਸੁਨੇਹਾ ਸੀ ਮੈਨੂੰ ਵੀ ਕਹਿੰਦੇ ਵੀਡੀਓ ਆ ਨਾ ਜਿਹੜੀ ਇੱਧਰ ਟਾਈਲਾਂ ਨੂੰ ਤੋੜਦੀ, ਇਹ ਕਹਿੰਦੇ ਵੀ ਵੀਡੀਓ ਗੁੰਨ ਦੀ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਵੀ ਚਾਚਾ ਜੀ ਵੀਡੀਓ ਤੁੰਨ ਦਿਆਂਗੇ, ਫਿਕਰ ਨਹੀਂ ਕਰਨੀ ਤੁਸੀਂ ਕਿਸੇ ਗੱਲ ਦੀ, ਕਿਉਂਕਿ ਮੁੰਡਾ ਕੰਮ ਬਾਹਲਾ ਸੋਹਣਾ ਕਰਦਾ ਹੈ। ਆ ਦੇਖੋ, ਆ ਦੇਖ, ਦੇਖੋ ਪ੍ਰੀਤ, ਦੇਖ ਆ ਝਾਕ ਆ, ਬੁੜੀਆਂ ਨਾ ਜਿਵੇਂ ਰੋਟੀ ਚੋਪੜਦੀਆਂ ਹੁੰਦੀਆਂ ਤਾਜੀ ਤਾਜੀ ਲਾਹ ਕੇ, ਐਂ ਚਮਕਾ ਮਾਰਦੀ ਐ, ਐਂ ਚਮਕਾ ਮਾਰਦੀ ਐ। ਇਹਦੇ ਵਿੱਚ ਬਾਈ ਫਿਰ ਵਾਟਰ ਬੂਟਰ ਪ੍ਰੂਫ ਵੀ ਪਾਉਨੇ ਆ ਇਹਦੇ ਵਿੱਚ?
ਨਾ ਜੀ, ਆਪਾਂ ਸੀਮੈਂਟ ਹੀ ਤਰਤਾਲੀ ਗ੍ਰੇਡ ਪਾਉਣੇ ਆ।
ਅੱਛਾ, ਆ ਮਾੜਾ ਦਿਖਾ ਖਾਂ ਕਿ ਉਧਰ ਕੀ ਚੱਲੀ ਜਾਂਦਾ, ਉਹ ਪਹਾੜ ਜੇ ਕਾਹਦੇ ਬਣਾਈ ਫਿਰਦੇ ਆ ਖੁੰਬਾਂ ਜੀਆਂ?
ਹਾਂ, ਉਹ ਪਾਈਪਾਂ ਦੇ ਆ ਜੀ।
ਇਹ ਐਂ ਬਣਦੀਆਂ ਹੁੰਦੀਆਂ ਪਾਈਪਾਂ।
ਹਾਂ, ਆਰ ਸੀ ਸੀ ਪਾਈਪ ਜੀ।
ਹਾਂ, ਆ ਦਿਖਾ ਖਾ ਆ ਪ੍ਰੀਤ, ਮੈਂ ਤਾਂ ਇਹ ਸਿਸਟਮ ਹੀ ਦੇਖ ਕੇ ਹੈਰਾਨ ਆ। ਇਹ ਆਹਾ, ਅੱਛਾ, ਜਦੋਂ ਛਿੱਟੇ ਪਾਉਂਦੀ ਆ ਉਹ ਆ ਡਿਜ਼ਾਈਨ ਬਣ ਗਿਆ।
ਹਾਂ, ਉਹ ਸਿੱਟੇ, ਹਾਂਜੀ, ਆ ਡਿਜ਼ਾਈਨ ਬਣ ਗਿਆ, ਇਹ ਕੁਦਰਤੀ ਡਿਜ਼ਾਈਨ ਹੈ ਜੀ।
ਦੇਖੀ ਦੇਖੀ ਪੁੱਤ, ਕੰਨੀ ਨਾ ਭੋਰਦੀ ਕਿਤੇ। ਕਿਤੇ ਲਾਈਆਂ ਚਾਦਰਾਂ ਸੀ, ਉਹ ਦੇਖ ਆ ਕੀ ਬਣਿਆ ਪਿਆ ਓਏ ਇੱਧਰ ਆਹਾ। ਹੈਂ, ਆ ਤਾਂ ਵੱਖਰੀ ਚੀਜ਼ ਬਣ ਗਈ ਇੱਧਰ। ਕਰ ਨੇੜੇ ਡਿਜ਼ਾਈਨ ਦਿਖਾ। ਮੈਨੂੰ ਐਂ ਲੱਗਦਾ ਵੀ ਇਹ ਡਿਜ਼ਾਈਨ ਹੀ ਵਿਕ ਜਾਣਾ ਆਪਣਾ। ਆਹ ਰੇਲ ਦੇ ਪਹੀਏ ਬਾਈ,
ਹਾਂਜੀ ਹਾਂ,
ਇਹਨਾਂ ਦੇ ਉੱਤੇ ਆ ਪੁਲੀ ਰੱਖ ਦੇਣੀ ਆ,
ਹਾਂਜੀ ਹਾਂ, ਇਹ ਫਰਮੇ ਡੇਗਦੇ ਆ ਉੱਤੇ ਜੀ।
ਫਰਮੇ ਡੇਕ ਕੇ ਉਦੋਂ ਬਾਅਦ ਇਹਨਾਂ ਨੇ ਘਕਾ ਦੇਣਾ ਇਹਨੂੰ।
ਹਾਂਜੀ, ਧੋਕੇ ਪੈਪ ਬਣਦਾ ਇਹਦੇ ਵਿੱਚ ਮਟੀਰੀਅਲ ਡਿੱਗ ਕੇ।
ਠੀਕ ਆ। ਫੇਰ ਉਦੋਂ ਬਾਅਦ ਭਾਈ ਕੀ ਕਰਦੇ ਇਹਨਾਂ ਨੂੰ? ਜਿਹੜੀਆਂ ਆਪਾਂ ਟਾਈਲਾਂ ਵੀ ਬਣਾਉਂਦੇ ਉਹਨਾਂ ਨੂੰ ਪਕਾਉਂਦੇ ਕਿਵੇਂ ਆ, ਪੱਕਦੀਆਂ ਕਿਵੇਂ ਆ ਬਾਈ? ਫਿਰ ਪਾਣੀ ਪੂਣੀ ਦਾ ਹਿਸਾਬ ਕਿਤਾਬ
ਪਾਣੀ ਤੋਂ ਬਾਅਦ ਪੈਪ ਬਣ ਕੇ ਜੀ ਪਾਣੀ 'ਚ ਜਾਂਦਾ ਜੀ, ਪਾਣੀ ਤੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਅੱਗੇ ਨਿਕਲ ਜਾਂਦਾ ਜੀ ਪੈਪ।
ਆਹ ਸੇ ਆਹ ਸਵਿਮਿੰਗ ਪੂਲ ਬਣਾਇਆ। ਇਧਰੋਂ ਦੇਖ ਕਰਨੇ ਐਂ ਕਰਦੇ ਆ ਇਹ, ਇਧਰੋਂ ਇੱਕ ਇੱਕ ਪੈਪ ਆਪਦੀ ਬਾਰੀ ਨਾਲ ਵਿੱਚ ਵੜੀ ਜਾਂਦੀ ਆ, ਉਧਰਲੇ ਪਾਸਿਓਂ ਐਂ ਪੈਪ ਨਿਕਲੀ ਜਾਂਦੀ ਬਾਰੀ ਨਾਲ, ਹਨਾ?
ਹਾਂਜੀ ਹਾਂਜੀ, ਅੱਗੇ ਜਾਈ ਜਾਂਦਾ ਜੀ।
ਐਂ ਐਂ ਇੱਕ ਇੱਕ ਪੈਪ ਆਪੇ ਗਾਹਾਂ ਹੋਈ ਜਾਂਦੀ ਆ। ਉਥੋਂ ਇੱਕ ਚੱਕ ਦੇਣੀ, ਇਧਰੋਂ ਇੱਕ ਡਿੱਗ ਪੈਣੀ।
ਇੱਕ ਆਪੇ ਆ। ਹਾਂਜੀ,
ਐਂ ਆ ਗੱਲਬਾਤ। ਤੇ ਜਿਹੜੀਆਂ ਭਾਈ ਫਿਰ ਆਹ ਟਾਈਲਾਂ ਏ, ਇਹਨਾਂ ਨੂੰ ਕਿਵੇਂ ਪਾਣੀ ਇਹਨਾਂ ਨੂੰ ਦਿੰਨੇ ਆ?
ਇਹ ਉਹਦੇ ਜੀ ਉਧਰ ਤਲਾਅ ਜੀ।
ਲਿਆ ਵਿਖਾ ਖਾਂ ਇਹਦਾ ਵੀ ਤਲਾਅ ਕਿੱਥੇ ਬਣਿਆ, ਮੈਂ ਗੌਰ ਹੀ ਨਹੀਂ ਕੀਤੀ। ਕਰਨਿਆ ਹੈਂ?
ਇੱਕ ਆਪਾਂ ਹੀ ਹੈ ਜਿਹੜਾ ਜੀ ਪਾਣੀ ਦੇ ਵਿੱਚ ਸਲੈਬ ਰੱਖਦੇ ਆ ਜੀ।
ਹਾਂ,
ਪੰਜਾਬ ਦੇ ਵਿੱਚ ਕੋਈ ਪਾਣੀ ਦੇ ਵਿੱਚ ਸਲੈਬ ਨਹੀਂ ਰੱਖ ਰਿਹਾ ਜੀ।
ਅੱਛਾ, ਬਸ ਸਿੱਧੀਆਂ ਹੀ ਸਕਾਈਆਂ ਤੇ ਦੇਤੀਆਂ।
ਹਾਂ, ਦੇ ਦਿਆ ਜੀ। ਇਹ ਪਾਣੀ ਬਿਨਾਂ ਇਹਦੀ ਪਕਾਈ ਨਹੀਂ ਨਾ ਜੀ। ਆ ਪਾਣੀ ਅਸੀਂ ਪਾਣੀ 'ਚ ਰੱਖਣੀ ਰੱਖਣੀ ਨਹੀਂ ਪਲੇਟਾਂ।
ਹੂੰ। ਇਹ ਆਪਾਂ ਨੂੰ ਕੋਈ ਆਰਡਰ ਦੇਣ ਦੀ ਤਾਂ ਨਹੀਂ ਲੋੜ?
ਆਰਡਰ ਦੇਣਾ ਪੈਂਦਾ ਜੀ ਪੰਦਰਾਂ ਕੁ ਦਿਨ ਪਹਿਲਾਂ।
ਅੱਛਾ।
ਜਿਵੇਂ ਮੁਰਗੀ ਫਾਰਮ ਹੋ ਗਏ ਜੀ ਤੇ ਬੱਕਰੀਆਂ ਦਾ ਫਾਰਮ ਹੋ ਗਿਆ ਜੀ, ਡੰਗਰਾਂ ਦੇ ਹੋ ਗਏ ਜੀ, ਆਮ ਘਰਾਂ ਤੇ ਸਾਰਾ ਵੀ ਦਸ ਕੁ ਦਿਨ ਪੰਦਰਾਂ ਦਿਨ ਪਹਿਲਾਂ ਆਪਾਂ ਨੂੰ ਆਰਡਰ ਦੇਣਾ ਪੈਂਦਾ ਜੀ।
ਹੂੰ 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 ਬਬਰਿਆ ਗੱਲ ਇਉਂ ਆ ਵੀ ਮਜ਼ਬੂਤੀ ਵੀ ਚੈੱਕ ਕਰਾ ਦਈਏ, ਤਸੱਲੀ ਫੇਰ ਹੋ ਜੂ ਯਾਰ। ਕਈ ਵਾਰੀ ਬੰਦੇ ਤੈਨੂੰ ਜਾਣਦੇ ਨਹੀਂ ਹੁੰਦੇ। ਹੈਂ, ਜਿਹੜੇ ਤਾਂ ਜਾਣਦੇ ਆ ਉਹ ਤਾਂ ਤੇਰੇ ਨਾਂ ਨੂੰ ਹੀ ਜਾਣਦੇ ਆ।
ਹਾਂਜੀ ਹਾਂ, ਇਦਾਂ ਹੁੰਦਾ ਨਾ ਵੀ ਜਿਵੇਂ ਲਾਲ ਪੱਥਰ ਹੈ ਜੀ, ਉਹ ਕੜਕ ਦੇ ਟੁੱਟ ਜਾਂਦਾ।
ਹਾਂ ਹਾਂ,
ਅਗਲਾ ਕਹਿੰਦਾ ਵੀ ਚੜੇ ਹੋਏ ਸੀ ਯਾਰ, ਐ ਹੋ ਗਿਆ।
ਬਹੁਤ ਵਾਰੀ ਸੱਟਾਂ ਵੀ ਵੱਜੀਆਂ ਬੰਦਿਆਂ ਦੇ।
ਇਹਦੇ ਉੱਤੇ ਆਪ ਬਹੁਤ ਸਮੇਂ ਬੰਦੇ ਵੀ ਮਰ ਗਏ ਬਾਈ ਜੀ।
ਹੂੰ,
ਹਾਂ, ਤੇ ਇਹਦੇ ਉੱਤੇ ਚੱਕੋ ਪਲੇਟ ਧਰੋ।
ਚੱਕੋ ਖਾ ਗੱਭਰੂ। ਹੈਂ, ਇੱਕ ਬੰਦਾ ਚੜ ਸਕਦਾ?
ਹਾਂਜੀ ਹਾਂਜੀ, ਸਾਰੇ ਚੜ੍ਹ ਜਾਓ ਜੀ, ਆ ਜਾਓ ਜੀ, ਸਾਰੇ ਆ ਜਾਓ।
ਅੱਛਾ, ਹੋਰ ਹੋਰ ਬੰਦਾ ਆ ਗਏ?
ਹੂੰ ਹੂੰ
ਹਾਂ ਜੀ, ਹਾਂ ਹਾਂ।
ਕੋਈ ਡਿੱਕਾ ਨਹੀਂ।
ਮਹਾ ਕੋਈ ਡਿੱਕਾ ਹੀ ਨਹੀਂ ਜੀ, ਟੁੱਟਣ ਟੁੱਟਣ ਵਾਲਾ ਤਾਂ ਇਹਦਾ ਵਰਕਾ ਹੀ ਪਾੜ ਦੋ ਜੀ।
ਤੂੰ ਵੀ ਹੋ ਜਾ ਬਾਈ। ਆ ਜਾ, ਤੂੰ ਵੀ ਆ ਜਾ।
ਇਹ ਇੱਕ ਬਣੀ ਵਾਈਬ੍ਰੇਟਰ ਕਰਕੇ ਨਾ ਜੀ, ਜਿਹੜੀ ਆਮ ਹੁੰਦੀ ਆ ਉਹ ਉਹਦੀ ਪੜਕ ਦੇਣ ਟੁੱਟ ਜਾਂਦੀ ਆ ਜੀ।
ਹੂੰ ਤੇ ਨਾ ਹੀ ਆਮ ਤੌਰ ਤੇ ਆਪਾਂ ਨੂੰ ਇਹ ਸਿਖਾਇਆ ਜਾਂਦਾ ਵੀ ਜਦੋਂ ਛੱਤ ਤੇ ਪਾ ਲਈ ਵੀ ਉਦੋਂ ਆਪਾਂ ਐਂ ਤੁਰਨਾ ਗਾਡਰਾਂ ਗਾਡਰਾਂ ਤੇ ਪੈਰ ਧਰ ਕੇ, ਹਨਾ?
ਹਾਂ ਹਾਂਜੀ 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 ਹਾਂ, ਕਿਵੇਂ ਮਰਜ਼ੀ ਭੱਜੇ ਫਿਰੋ ਜੀ।
ਇਹਦੇ ਜਿਵੇਂ ਮਰਜ਼ੀ ਦੜਦੜਾਂ ਤੇ ਭੱਜੇ ਫਿਰੋ। ਹੂੰ ਇਹ ਸਭ ਤੋਂ ਵੱਡੀ ਗੱਲ ਆ। ਉਹੋ ਜਿਹੇ ਹਿਸਾਬ ਨਾਲ ਤਿਆਰ ਹੋ ਜਾਂਦੀਆਂ।
ਹਾਂਜੀ
ਚਾਚਾ ਜੀ ਹੁਣੀ ਕਹਿੰਦੇ ਬਈ ਯਾਰ ਗੱਲ ਇਉਂ ਆ, ਇਹ ਤਕੜੇ ਮਾੜੇ ਦੀ ਬਹੁਤ ਕਮਾਲ ਛੱਤ ਆ, ਹੈਂ।
ਹਾਂ, ਗਰੀਬ ਅਮੀਰ ਸਾਰਿਆਂ ਨੂੰ ਜ਼ਰੂਰਤ ਹੈ ਜੀ।
ਹਾਂ, ਤਕੜਾ ਬੰਦਾ ਪਸ਼ੂਆਂ ਪਸ਼ੂਆਂ ਵਾਸਤੇ ਪਾ ਲੈਂਦਾ, ਗਰੀਬ ਬੰਦਾ ਸਿਰ ਢੱਕ ਲੈਂਦਾ, ਹਨਾ?
ਹਾਂਜੀ ਹਾਂਜੀ ਹਾਂ
ਤੇ ਚੀਜ਼ ਪੈਂਦੀ ਵੀ ਪੜਤੇ 'ਚ ਆ। ਇੱਕ ਗੱਲ ਇਹ ਵੀ ਆ ਵੀ ਪੜਤੇ 'ਚ ਵੀ ਆ, ਛੇਤੀ ਵੀ।
ਹਾਂ, ਤੇ ਇੱਕ ਚੀਜ਼ ਦੀ ਆਪਣੀ ਗਰੰਟੀ ਵੀ ਹੈਗੀ ਹੈ ਜੀ, ਮਾਲ ਭੁਰਜੇ ਤੇ ਆਪਣੀ ਤਾਰ ਫੁੱਲ ਜੇ, ਉਹ ਦੋ ਚੀਜ਼ਾਂ ਦੀ ਫੁੱਲ ਗਰੰਟੀ ਹੈ।
ਹੂੰ ਕਿੰਨਾ ਚਿਰ? ਕਿੰਨ ਤੀਹ ਸਾਲ।
ਤੀਹ ਸਾਲ ਜੀ, ਤੀਹ ਪੈਂਤੀ ਸਾਲ ਤਾਂ ਇਹਨੂੰ ਕੁਝ ਵੀ ਨਹੀਂ ਹੁੰਦਾ ਜੀ।
ਨਹੀਂ, ਦੁਬਾਰਾ ਫੇਰ ਆਖੀ, ਜੇ ਇਹ ਭੁਰਜੇ ਛੱਤ ਤੇ ਪਾਈ ਵੀ ਭੁਰ ਗਈ, ਬੰਦੇ ਦੀਆਂ ਅੱਖਾਂ 'ਚ ਪੈਣ ਲੱਗ ਗਈ ਭੁਰ ਕੇ,
ਹੂੰ ਪੈਂਤੀ ਕੁ ਸਾਲ ਦੀ। ਹਾਂਜੀ ਹਾਂਜੀ, ਸਾਡਾ ਮਾਲ ਲੈ ਦੇ ਜੇ ਜੀ, ਇਸ ਨਵਾਂ ਲੈ ਜੀ, ਗੱਲ ਹੀ ਨਿਬੜ ਗਈ।
ਕੌਣ ਬੰਦਾ ਜਿਹੜਾ ਏਡੇ ਜਿਗਰੇ ਨਾਲ, ਜਿਹਨੇ ਪਤਾ ਨਾ ਵੀ ਮੈਂ ਹੱਥੀਂ ਕੰਮ ਕੀਤਾ, ਜਿਹਨੇ ਪਤਾ ਨਾ ਵੀ ਮੈਂ ਉਹ ਸੀਮੈਂਟ ਦਾ ਉਹ ਗੋਦਾਮ ਭਰਿਆ ਪਿਆ।
ਹੂੰ ਇਹ ਕਾਰਨ ਕੀ ਹੈ ਨਾ ਜੀ, ਆਪਾਂ ਪਲੇਟਾਂ ਹੀ ਸੇ ਕੱਢਦੇ ਹਾਂ, ਇਹ ਸਵਾ ਸੇ ਵੀ ਨਹੀਂ ਕੱਢਦੇ ਜੀ।
ਹਾਂ ਹੂੰ
ਹੁਣ ਇੰਨਾ ਤੇਜ਼ ਮਸਾਲਾ ਤਾਂ ਭੁਰਦਾ ਵੀ ਨਹੀਂ ਨਾ ਜੀ।
ਹੂੰ
ਇੱਕ ਬਣਦੀ ਵਾਈਬ੍ਰੇਟਰ ਤੇ ਆ ਇਹ, ਇਹ ਬਣਦੀ ਵਾਈਬ੍ਰੇਟਰ ਤੇ ਆ।
ਇਹ ਆ ਵਾਈਬ੍ਰੇਟਰ ਲਾਇਆ ਪਿਆ, ਇੱਥੇ ਬਣਨੀ ਆ, ਇੱਕ ਇੱਕ ਪਲੇਟ ਇੱਥੋਂ ਦੀ ਲੰਘਣੀ ਆ।
ਹਾਂਜੀ ਹਾਂਜੀ
ਹੂੰ ਬਾਕੀ ਵੀ ਤੂੰ ਕੱਲਾ ਨਾ ਬਾਈ ਜਸਵੀਰ ਆਪਦਾ ਘਰ ਨਹੀਂ ਚਲਾਇਆ, ਇੱਥੇ ਪਤਾ ਲੱਗਦਾ ਲੇਬਰ ਨੂੰ ਦੇਖ ਕੇ ਵੀ ਬਾਈ ਪੰਜਾਹ ਘਰਾਂ 'ਚ ਹੋਰ ਵੀ ਰੋਟੀ ਪੱਕ।
ਹਾਂਜੀ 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 ਹਾਂਜੀ। ਬਾਕੀ ਟਾਈਮ ਵੀ ਬਹੁਤ ਹੋ ਗਿਆ ਜੀ, ਹੁਣ ਨੂੰ ਤਾਂ ਲਾਂਭੇ ਜੇ ਆਉਣੇ ਹੁੰਦੇ ਆ ਗਏ ਹੁੰਦੇ।
ਹੂੰ ਹਾਂ ਤੇ ਜਸਵੀਰ, ਇਹ ਪੁਲੀ ਇੱਕੋ ਸਾਈਜ਼ ਦੀ ਬਣਦੀ ਆ, ਮੈਨੂੰ ਹੋਰ ਸਾਈਜ਼ਾਂ ਦੀਆਂ ਲੱਗਦੀਆਂ।
ਇਹ ਬਾਰਾਂ ਇੰਚੀ ਆ ਜੀ ਤੇ ਦਸ ਇੰਚੀ ਹੈ ਤੇ ਚੌਵੀ ਇੰਚ ਤੱਕ ਬਣਦਾ ਜੀ।
ਹਾਂਜੀ, ਅੱਛਾ, ਪੁਲੀਆਂ ਵੀ ਕਈ ਤਰ੍ਹਾਂ ਦੀਆਂ। ਹੁਣ ਆਪਾਂ ਦੋ ਚੀਜ਼ਾਂ ਤੇਰੀਆਂ ਦੇਖੀਆਂ, ਇੱਕ ਪੁਲੀਆਂ ਤੇ ਇੱਕ ਆਪਾਂ ਦੇਖਿਆ ਆਹ।
ਹਾਂਜੀ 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 ਉਹ ਹਾਂਜੀ, ਕੁਰਸੀਆਂ ਬਣਦੀਆਂ ਨੇ ਜੀ, ਖੰਭੇ ਬਣਦੇ ਆ ਜੀ।
ਹੋਰ ਵੀ ਕੁਝ ਬਣਦਾ ਆਪਣੇ ਕੋਲੇ? ਆਹਾ ਜੇ ਕੋਈ ਨੇ ਬਾੜ ਕਰਨ ਨੂੰ ਲੈਣੇ ਆ, ਕੋਈ ਦੂਰ ਨੇੜੇ ਦਾ ਬੰਦਾ ਹੋਵੇ।
ਹਾਂਜੀ, ਪਹੁੰਚ ਹੈਗੀ ਜੀ, ਆ ਗੱਡੀ ਖੜੀ ਆ ਜੀ, ਹੋਰ ਗੱਡੀਆਂ ਹੈਗੀਆਂ ਨੇ ਜੀ ਆਪਣੇ ਕੋਲੇ। ਉਹ ਜੋ ਵੀ ਹੈ ਕਿਰਾਇਆ ਲੱਗਦਾ ਜੀ, ਆਪਾਂ ਉਰੋਂ ਦੇ ਹਿਸਾਬ ਨਾਲ ਮਾਲ ਵੇਚਣਾ ਜੀ।
ਅੱਛਾ, ਇਹ ਆਹ ਬਿਸਕੁਟ ਵੀ ਕੱਢਦੇ ਆ ਇੱਧਰ ਹੈਂ?
ਇਹ ਫਰਸ਼ ਵਾਲੀ ਸਲੈਬ ਆ ਜੀ, ਜਿਹੜੀ ਉੱਪਰ ਚਾਹੇ ਲੈਂਟਰ ਹੈ ਚਾਹੇ ਆਪਣੀ ਸਲੈਬ ਹੈ, ਇਹਦੇ ਉੱਤੇ ਫਰਸ਼ ਲੱਗਦਾ ਗਾ ਜੀ।
ਇਹ ਮੈਂ ਤਾਂ ਕਿ ਸਾਉਣ ਦਾ ਮਹੀਨਾ ਵੀ ਕੀ ਆ ਵੀ ਪਤਾ ਇੱਧਰ ਭੱਠ ਚਲਾਤਾ ਹੋਵੇ। ਮਿਹਨਤੀ ਬੰਦਾ ਯਾਰ, ਮਿਹਨਤੀ ਬੰਦਾ ਕੋ ਕਰ ਸਕਦਾ ਹੁੰਦਾ ਹੈ, ਭੱਠ ਵੀ ਮਿਹਨਤੀ ਬੰਦੇ ਚਲਾਉਂਦੇ ਆ। ਅੱਛਾ, ਇਹ ਉਹ ਆ ਜਿਹੜੀ ਨਿੱਕੀ ਆ।
ਹਾਂਜੀ, ਇਹ ਫਰਸ਼ ਲੱਗਦਾ ਜੀ ਇਹਦਾ।
ਉੱਪਰ।
ਇਹਦਾ ਫਰਸ਼ ਲੱਗਦਾ, ਉਹ ਆਪਾਂ ਤਾਹਾਂ ਵੀ ਲਾਉਨੇ ਆ, ਆਪਾਂ ਬਾਲਿਆਂ ਦੇ ਉੱਤੇ ਵੀ ਪਾਉਨੇ।
ਹਾਂ ਹਾਂ, ਫਰਸ਼ ਲੱਗਦਾ। ਭੱਠੇ ਵਾਲੀ ਟਾਇਲ ਨਾਲੋਂ ਜੀ ਦਸ ਰੁਪਏ ਫੁੱਟ ਸਕੁਅਰ ਫੁੱਟ ਦੇ ਮਗਰ ਫਰਕ ਪੈ ਜਾਂਦਾ ਜੀ। ਇਹ ਆਪਾਂ ਨੂੰ ਸਸਤੀ ਪੈਂਦੀ ਆ ਇਹ
ਨਹੀਂ, ਇਹ ਇੱਕ ਫੁੱਟ ਮਗਰ ਹੀ ਦਸ ਫੁੱਟ ਦਾ,
ਦਸ ਰੁਪਈਆਂ ਦਾ। ਇਹ ਅਠਾਰਾਂ ਰੁਪਏ ਸਕੁਅਰ ਫੁੱਟ ਹੈ। ਉਹ ਜਿਹੜੀ ਫਰਸ਼ ਵਾਲੀ ਹੈ ਉਹ ਅਠਾਈ ਰੁਪਏ ਸਕੁਅਰ ਫੁੱਟ ਪੈ ਰਹੀ ਹੈ।
ਦਸਾਂ ਰੁਪਈਆਂ ਦਾ ਇੱਕ ਫੁੱਟ ਮਗਰ ਹੀ ਫਰਕ ਆ।
ਹਾਂਜੀ ਹਾਂਜੀ, ਨਾਲੇ ਸੀਮੈਂਟ ਦੀ ਬਚਤ ਬਹੁਤ ਹੈ।
ਹੂੰ। ਤੇ ਫਰਸ਼ ਲਾਉਣੀ ਫਰਸ਼ ਲਾ ਲਓ, ਤੇ ਫਰਸ਼ ਤੇ ਕੁਛ ਚੜਾਈ ਫਿਰੋ।
ਹਾਂਜੀ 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 ਹਾਂਜੀ, ਇਹ ਸੱਤ ਦੇ ਉੱਪਰ ਹੀ ਫਰਸ਼ ਲੱਗਦਾ।
ਹੂੰ।
ਇੱਕ ਆਪਣੇ ਆ ਖੰਭੇ ਆ ਗਏ ਜੀ, ਇਹ ਤਾਰ ਵਾਲੇ, ਬਾੜ ਵਾਲੇ, ਇਹ ਵੀ ਵਾਈਬ੍ਰੇਟਰ ਵਾਲੇ ਆ ਜੀ।
ਅੱਛਾ, ਇਹ ਖੰਭਾ ਵੀ ਨਹੀਂ ਭੁਰਦਾ।
ਹੂੰ ਹਾਂਜੀ,
ਇਹ ਖੰਭਿਆਂ ਦੇ ਸਾਈਜ਼ ਕਈ ਆ, ਨਿੱਕੇ ਪਏ ਆ ਮੈਨੂੰ ਲੱਗਦਾ।
ਇਹ ਬੁਰਜੀਆਂ ਆ ਗਈਆਂ, ਜਿਵੇਂ ਪਈ ਦੇ ਵਿੱਚ ਬੁਰਜੀਆਂ ਵਾਹਣ ਦੀ ਮਿਣਤੀ ਕਰਨ ਵੇਲੇ ਜੀ।
ਹਾਂ, ਓਹੋ, ਉਹ ਖੰਭੇ
ਦੋ ਫੁੱਟ ਵਾਲੀ, ਚਾਰ ਫੁੱਟ ਵਾਲੀ ਹੈ, ਇਹ ਦੋਵਾਂ ਸਲੈ ਇਹ ਖੰਭੇ ਆ ਗਏ ਜੀ।
ਤੇ ਉਹ ਕੁਰਸੀਆਂ ਜੀਆਂ ਦਿਖਾ ਖਾਂ। ਆਹ ਤਾਂ ਕੁਰਸੀਆਂ ਤਾਂ ਦੂਰ ਨੇੜੇ ਵਾਲੇ ਬਹੁਤ ਲਿਜਾ ਸਕਦੇ ਆ ਤੇਰੇ ਤੋਂ। ਹੈਂ ਹੈਂ ਬਾਈ, ਕੁਰਸੀਆਂ ਉਹ ਪਈਆਂ, ਉਹ ਟਾਈਲਾਂ ਜਿਹੜੀਆਂ ਬਣਾਈਆਂ ਤੇਰੇ ਯਾਰ ਨੇ।
ਉਹਦੀ ਫੋਟੋ। ਹਾਂਜੀ ਹਾਂ ਹਾਂਜੀ, ਉਹ ਬਣਾਈਆਂ ਨੇ, ਹਾਂ, ਫੁੱਟ ਬਾਈ ਫੁੱਟ ਵਾਲੀਆਂ।
ਹੂੰ। ਤੇ ਉਹ ਨਾਲ ਇੱਕ ਹੋਰ ਪਏ ਆ ਗੋਲ ਜੇ।
ਉਹ ਕਰਬ ਆ ਗਏ ਜੀ ਆਪਣੇ, ਜਿਵੇਂ ਸਰਕਾਰੀ ਕੰਮਾਂ ਤੇ ਆ ਗਏ, ਜਿਵੇਂ ਇੰਟਰਲੋਕ ਦੇ ਲਵੇ ਲੱਗਦੇ ਹੁੰਦੇ ਆ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹੂੰ
ਆਹ ਸੇ ਇਧਰਲੇ ਚੌਰਸ ਜੇ ਤੇ ਗਈ ਬਣਾਈ ਪੁੱਤ।
ਇੱਕ ਆਪਣੇ ਕੋਲੇ ਜਾਲੀ ਆ ਜੀ, ਹਰ ਤਰ੍ਹਾਂ ਦੀ ਜਾਲੀ ਮਿਲ ਜੂਗੀ ਜੀ, ਜਿਵੇਂ ਸਿੱਧੂ ਮੂਸੇ ਵਾਲੇ ਦੇ ਆ ਗਿਆ ਜੀ।
ਆਹਾ, ਆਹ ਜਾਲੀਆਂ ਲੈ, ਆਹ ਦੇਖ ਓਏ, ਆਹ ਪਈਆਂ ਲੈ ਇੱਥੇ ਜਾਲੀਆਂ ਸਾਰੇ ਤਰ੍ਹਾਂ ਦੀਆਂ ਮਿਲ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਇੱਕ ਇਹ ਹੋ ਗਿਆ, ਉਹ ਡਿਜ਼ਾਈਨ ਉਧਰ ਹੋ ਗਏ ਜੀ, ਪਾਵੇ ਹੋ ਗਏ ਜੀ, ਹਰ ਇੱਕ ਡਿਜ਼ਾਈਨ ਪਾਵੇ ਦਾ ਮਿਲ ਜੂਗਾ ਜੀ।
ਆਹ ਦੇਖ ਪੁੱਤ, ਆਹ ਪਾਵੇ ਪਏ ਆ, ਦੇਖ ਕਿੰਨੇ ਹੈਂ।
ਹੂੰ
ਕੁੱਲ ਮਿਲਾ ਕੇ ਮੇਰੇ ਹਿਸਾਬ ਨਾਲ ਇਹ ਬੰਦੇ ਕੋਲੋਂ ਤੁਹਾਨੂੰ ਸਾਰਾ ਕੁਝ ਹੀ ਮਿਲ ਜਾਣਾ।
ਹੂੰ
ਜਿਹੜਾ ਕੁਝ ਇਹਦੇ ਕੋਲ ਨਹੀਂ ਪਿਆ ਉਹਨੂੰ ਤੁਸੀਂ ਆਰਡਰ ਕਰ ਦਿਓਗੇ, ਉਹ ਵੀ ਬਣਾ ਦੇਣਾ ਇਹਨੇ।
ਹਾਂਜੀ,
ਠੀਕ ਹੈ ਕਿ ਨਹੀਂ? ਜੇ ਕੋਈ ਬੰਦਾ ਸੰਪਰਕ ਕਰਨਾ ਚਾਹੁੰਦਾ, ਕਿੰਨਾ ਚਿਰ ਪਹਿਲਾਂ ਤੈਨੂੰ ਆਰਡਰ ਕਰ ਦੇਵੇ ਤੇ ਫਿਰ ਲੈ ਜੇ?
ਪੰਦਰਾਂ ਕੁ ਦਿਨ ਜੀ,
ਕਿੰਨੀ ਦੂਰ ਦਾ ਬੰਦਾ ਤੇਰੇ ਨਾਲ ਸੰਪਰਕ ਕਰੇ ਬਾਹਰ?
ਜਿੱਥੇ ਮਰਜ਼ੀ ਖੇਮ ਕਰਨ ਤੱਕ, ਫਰੀ ਫਰੀਦਕੋਟ, ਫਿਰੋਜ਼ਪੁਰ, ਅੰਬੋਹਰ, ਸਾਰੇ ਮਾਲ ਗਿਆ ਹੋਇਆ ਆਪਣਾ, ਮੋਹਾਲੀ, ਚੰਡੀਗੜ੍ਹ।
ਠੀਕ ਆ। ਤੇ ਮਾਲ ਅਗਲਾ ਆ ਕੇ ਲੈ ਕੇ ਜਾਵੇ, ਕੋਈ ਹੈਗਾ ਸਾਧਨ ਜਿਹੜਾ ਭੇਜ ਦਿਆਂਗੇ ਲੱਦ ਕੇ?
ਚਾਹੇ ਸਾਧਨ ਵੀ ਹੈਗੇ ਆ ਜੀ, ਚਾਹੇ ਆਪ ਲੈ ਜੇ ਜੀ ਅਗਲਾ, ਸਾਧਨ ਹੈਗੇ ਆ।
ਜੀ। ਅੱਛਾ, ਆਹ ਛੱਤ ਦੀ ਸਫਾਈ ਐ ਆ ਜੂਗੀ ਬਾਈ ਜਸਵੀਰ?
ਹਾਂਜੀ ਹਾਂ, ਇਦਾਂ ਸੱਤ ਬਣ ਜਾਂਦੀ ਹੈ, ਜਿਵੇਂ ਟਾਇਲ ਬਾਲੇ ਵਾਲਾ ਜੀ ਸਿਸਟਮ ਹੈ, ਬਾਲੇ ਨੂੰ ਸਿਉਂਖ ਲੱਗ ਜਾਂਦੀ ਹੈ ਜੀ, ਤੇ ਉੱਦਾਂ ਇਹ ਸਿਸਟਮ ਹੈ ਜੀ।
ਹਾਂ ਹਾਂ,
ਇਹ ਟਰੈਕਟਰ ਟਰੂਕਟਰ ਖੜਾਉਣ ਵਾਸਤੇ ਹੈ।
ਪਰ ਸਫਾਈ ਨੂੰ ਜੇ ਦੇਖਣਾ ਹੋਵੇ।
ਹਾਂ, ਇਹ ਬਾਲ ਪੁੱਟੀ ਭਰ ਭਰੀ ਜਾਂਦੀ ਹੈ ਜੀ ਇਦਾਂ, ਕੋਈ ਲੀਕਿੰਗ ਲੂਕਿੰਗ ਨਹੀਂ ਹੈਗੀ, ਤਾਂ ਮੋਮੀ ਕਾਗਜ਼ ਪਾ ਕੇ ਉੱਤੇ ਮਿੱਟੀ ਪੈ ਜਾਂਦੀ ਹੁੰਦੀ ਹੈ।
ਹਾਂ ਹੂੰ।
ਤੇ ਇਦਾਂ ਰੰਗ ਕਰਕੇ ਆ, ਚਾਹੇ ਡਾਊਨ ਸੀਲਿੰਗ ਕਰਾ ਲਓ, ਇਹ ਤਾਂ ਚਲੋ ਆਪਣਾ ਇੱਥੇ ਟਰੈਕਟਰ ਟਰੂਕਟਰ ਖੜਾਉਣ ਵਾਸਤੇ ਹੈ।
ਪਰ ਸਫਾਈ ਨੂੰ ਜੇ ਦੇਖਾਂ ਤਾਂ ਯਾਰ ਆ ਗਾਹਕ ਆਏ ਵੇ ਆ ਵੀ ਕਿੱਥੋਂ ਆਏ ਆ, ਕੀ ਗੱਲਬਾਤ ਆ।
ਹਾਂ, ਇਹ।
ਬਾਈ ਸਤਿ ਸ੍ਰੀ ਅਕਾਲ।
ਬਾਈ ਕਿਹੜੇ ਪਿੰਡ ਤੋਂ ਆਏ ਆ?
ਚੰਗਾਲ ਤੋਂ ਵੀਰੇ।
ਉਹ ਕਿੰਨੀ ਕੁ ਦੂਰ ਪੈ ਜਾਂਦਾ ਇੱਥੋਂ?
ਇੱਥੋਂ ਹੈਗਾ ਪੰਦਰਾਂ ਕਿਲੋਮੀਟਰ।
ਇਹ ਇੰਨੀ ਦੂਰੋਂ ਕਾਹਤੋਂ ਆਇਆ ਵੀ ਮਤਲਬ ਕਾਰਨ ਕੀ ਹੈ ਵੀ ਸਸਤੀਆਂ ਦਿੰਦਾ ਕਿ ਕੁਆਲਿਟੀ?
ਕੁਆਲਿਟੀ ਕਰਕੇ ਆਇਆ ਬਈ, ਕੁਆਲਿਟੀ ਕਰ।
ਕੁਆਲਿਟੀ ਜ਼ਿਆਦਾ।
ਹਾਂ, ਬਣ
ਅੱਛਾ, ਤੁਹਾਡੇ ਨੇੜੇ ਤੇੜੇ ਪਿੰਡਾਂ 'ਚ ਗੱਲ ਚੱਲਦੀ ਹੈ ਬੰਦਿਆਂ ਦੀ ਕੁਆਲਿਟੀ।
ਬਣਦੀਆਂ ਤਾਂ ਵੀਰੇ ਉੱਥੇ ਵੀ ਨੇ, ਉਹ ਸਰੀਆ ਪਾਉਂਦੇ ਨੇ ਯਾਰ, ਉਹਨੂੰ ਲੱਗਦੀ ਆ ਜਰ, ਫਿਰ ਇਹ ਫੁੱਲ ਜਾਂਦੀ ਆ।
ਹਾਂਜੀ, ਅੱਛਾ, ਹਾਂ
ਇਹਨਾਂ ਦੀ ਪਾਈ ਵੀ ਆ ਸਟੀਲੀ ਤਾਰ, ਵੀ ਇਹਨੂੰ ਜਰ ਨਹੀਂ ਲੱਗਦੀ। ਉਦੋਂ ਬਾਅਦ ਚ ਨਾ ਇਹ 'ਚ ਤੇੜ ਆਉਂਦੀ ਆ।
ਠੀਕ ਹੈ। ਤੇ ਇਹ ਪਾਉਣੀਆਂ ਕਾਹ ਤੇ? ਛੱਤ ਤੇ?
ਹਾਂ, ਸੱਤ ਤੇ ਪਾਉਣੀ ਨੇ ਵੀਰੇ।
ਛੱਤ ਤੇ ਪਾਉਣੀਆਂ ਇਹ।
ਹਾਂਜੀ ਵੀਰੇ।
ਠੀਕ ਹੈ ਜੀ, ਠੀਕ ਆ। ਕਿਸੇ ਨੇ ਪੁਲੀਆਂ ਨੱਪਣੀਆਂ ਕੋਈ ਯਾਰ ਤੁਹਾਨੂੰ ਤੁਹਾਡੇ ਮਨ 'ਚ ਕੋਈ ਗੱਲਬਾਤ ਦਿਖਦੀ ਹੈ ਨਾ, ਜਿੰਨਾ ਮੈਂ ਤੁਹਾਨੂੰ ਮਾਲ ਦਿਖਾਤਾ ਇਹ ਸਾਰੇ ਨਾਲ ਉਹ ਕੜੇ ਜੇ ਪੁਲੀਆਂ ਦੇ ਉੱਤੇ ਚਾੜਨ ਵਾਲੇ ਪਏ ਆ ਭਲਾ।
ਹਾਂ ਉਹ ਹਾਂਜੀ ਹਾਂ, ਉਹ ਜੋੜ ਵਾਲੇ ਆ ਗਏ ਜੀ।
ਅੱਛਾ, ਉਹ ਜੋੜ ਆ। ਇਹ ਪੁਲੀਆਂ ਇੱਕ ਹੀ ਸਾਈਜ਼ ਦੀਆਂ ਪੁਲੀਆਂ ਵੀ ਦੋ ਤਰ੍ਹਾਂ ਦੀਆਂ ਬਣਦੀਆਂ,
ਨਾ ਇਹ ਸੋਲਾਂ ਇੰਚੀ ਹੈ ਨਾ, ਇਹ ਇੱਕ ਤਰ੍ਹਾਂ ਦੀ ਬਣਦੀ ਹੈ ਪੂਰੀ ਪਲੇਨ, ਉਹ ਨਹੀਂ ਹੈ ਬਣ ਰਹੀ ਜੀ ਹਜੇ।
ਉਹ ਮੂੰਹ ਦੇ ਵਿੱਚ ਮੂੰਹ ਪੈਣ ਵਾਲੀ ਨਹੀਂ ਬਣਦੀ, ਸਿੱਧੀ ਨਾਲ ਦੇ ਨਾਲ ਰੱਖਣ ਵਾਲੀ ਬਣਦੀ ਆ।
ਹਾਂਜੀ ਹਾਂਜੀ
ਨੰਬਰ ਮਤਲਬ ਨੋਟ ਕਰ ਲਓ, ਬੰਦਾ ਬਹੁਤ ਵਧੀਆ I S I standard ਦੇ ਨਾਲ ਕੰਮ ਕਰਦਾ ਇਹ। ਆ ਜਿਹੜਾ ਪੁਲੀਆਂ ਦਾ I S I standard ਨਾਲ ਕੰਮ ਕਰਦੇ ਹਨਾ।
ਹਾਂਜੀ ਹਾਂਜੀ ਉਹ ਮਸ਼ੀਨਾਂ ਪਈਆਂ ਨੇ ਜੀ, ਮਸ਼ੀਨਾਂ ਨਾਲ ਚੈਕਿੰਗ ਹੁੰਦੀ।
ਹਾਂ ਹਾਂ, ਤੇ ਨੰਬਰ ਕਰ ਲਓ ਨੋਟ ਸੱਜਣੋ, ਜੇ ਆਉਣਾ ਹੋਵੇ ਬੜਬਰ ਦੇ ਕੋਲੇ ਪਿੰਡ ਕਿਹੜਾ ਜੀ ਇਹ?
ਭੈਣੀ ਮਹਿਰਾਜ।
ਭੈਣੀ ਮਹਿਰਾਜ ਪਿੰਡ ਹੈ। ਜੇ ਕਿਸੇ ਵੀ ਸੱਜਣ ਨੇ ਆਉਣਾ, ਬਾਈ ਦਾ ਨੰਬਰ ਨੋਟ ਕਰ ਲਓ, ਗੇੜਾ ਮਾਰ ਲਿਓ। ਵੀਡੀਓ ਨੂੰ ਮੈਂ ਤੁਹਾਨੂੰ ਫੇਰ ਕਹਿਣਾ ਕਿ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਇਹ ਪੰਜਾਬੀ ਨੌਜਵਾਨਾਂ ਨੇ ਕੱਲੀ ਰੋਟੀ ਕਮਾਈ ਨਹੀਂ, ਬੜੇ ਘਰਾਂ ਦੇ ਵਿੱਚ ਹੋਰ ਵੀ ਰੋਟੀ ਦਿੱਤੀ ਆ। ਨੰਬਰ ਦੋ ਤੇ ਬਾਈ ਬਹੁਤ ਨੌਜਵਾਨਾਂ ਨੂੰ ਇਹ ਜੇ ਬੰਦੇ ਤੋਂ ਸਿੱਖਣ ਨੂੰ ਬਹੁਤ ਕੁਝ ਮਿਲ ਜਾਂਦਾ ਕਿ ਯਾਰ ਹਾਂ, ਬੰਦੇ 'ਚ ਹਿੰਮਤ ਹੋਣੀ ਚਾਹੀਦੀ ਹੈ, ਕੰਮ ਬੰਦਾ ਕਰ ਸਕਦਾ।